ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤੁਸੀਂ ਵੇਖਦੇ ਹੋਗੇ ਕਿ ਸਿਮਰਨ ਦੇ ਵਲੌਗ ਦੇ ਵਿੱਚ ਇਹ ਭਾਊ ਇੰਟਰੋਡਕਸ਼ਨ ਕਿਉਂ ਦੇ ਰਿਹਾ ਕਿਸੇ ਦੀ ਹੈ, ਕਿਉਂਕਿ ਅਸੀਂ ਜਾ ਰਹੇ ਹਾਂ ਕਿੱਥੇ?
ਫਰੀਦਕੋਟ।
ਫਰੀਦਕੋਟ। ਆਹ ਬੋਲਿਆ ਜੀ ਹੁਣ, ਆਹ ਬੋਲਿਆ ਜੀ। ਤੇ ਆਹ ਛੋਟੇ ਛੋਟੇ ਛੋਟੀਆਂ ਗੱਲਾਂ ਸੁਣਿਓ ਤੁਸੀਂ ਜਰਾ। ਲਓ ਭਾਜੀ, ਗੱਲਾਂ ਸ਼ੁਰੂ ਕਰੋ।
ਸਤਿ ਸ੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ ਸਿਮਰਨ ਰੰਧਾਵਾ ਪੰਜ ਸੌ ਪਚਵੰਜਾ ਦੇ। ਤੇ ਅੱਜ ਆਪਾਂ ਚੱਲੇ ਆ ਫਰੀਦਕੋਟ ਤੇ ਵਲੋਗ ਦੇ ਨਾਲ ਬਣੇ ਰਹੋ ਤੇ ਅੱਗੇ ਅੱਗੇ ਵੇਖੋ ਵੀ ਕਿਹੜੇ ਕੰਮ ਚੱਲੇ ਆ ਆਪਾਂ ਅੱਜ।
ਪੰਜ ਸੌ ਹਾਂ, ਜਿਹੜੇ ਕੰਮ ਚੱਲੇ, ਥੋੜਾ ਜਿਹਾ ਇੰਟਰੋਡਕਸ਼ਨ ਵੀ ਦੇ ਦਈਏ ਨਾ ਇਹ ਆਪਾਂ।
ਉਹ ਹਾਂ ਉਹ
ਹਾਂਜੀ, ਤੇ ਇੰਟਰੋਡਕਸ਼ਨ ਇਹ ਆ ਕਿ ਫਰੀਦਕੋਟ ਜਾਣਾ ਵਾ, ਬੜਾ ਵੱਡਾ ਕਾਰਜ ਆ, ਮਾਂ ਪਿਓ ਦਾ ਕੋਈ ਕਾਰਜ ਵਾ ਜਿਹੜੇ ਜਿਹੜੇ ਕਿ ਉੱਥੇ ਜਾ ਕੇ ਤੁਹਾਨੂੰ ਪਤਾ ਲੱਗੂਗਾ। ਵਲੌਗ ਦੇ ਵਿੱਚ ਜੁੜੇ ਰਹੋ, ਬੜਾ ਵੱਡਾ ਇਸ ਵਲੌਗ ਦੇ ਵਿੱਚ ਤੁਹਾਨੂੰ ਇੱਕ ਖੁਲਾਸਾ ਹੀ ਕਰ ਦੇਣਾ, ਜੁੜੇ ਰਹੋ। ਹਾਂਜੀ, ਕਿੱਥੇ ਪਹੁੰਚ ਗਏ? ਆਏ ਆਏ ਆਏ, ਕੈਮਰਾ ਘੁੰਮ ਗਿਆ ਜੀ, ਹਵਾ ਦੇ ਵਿੱਚ ਕੈਮਰਾ ਘੁੰਮ।
ਹਵਾ ਚ ਹਵਾ ਚ।
ਆਪਾਂ ਪਹੁੰਚ ਗਏ ਮਖੂ,
ਨਹੀਂ ਮੱਖੂ ਨਹੀਂ, ਆਪਾਂ ਤਾਂ ਫਰੀਦਕੋਟ ਪਹੁੰਚ ਚੱਲੇ ਹਾਂ।
ਫਰੀਦਕੋਟ ਪਹੁੰਚ ਚੱਲੇ।
ਬਸ ਆ ਗਿਆ, ਰਹਿ ਗਿਆ ਮੇਰੇ ਹਿਸਾਬ ਨਾਲ ਦਸ ਪੰਦਰਾਂ ਕਿਲੋਮੀਟਰ ਰਹਿ ਗਿਆ ਹੋਣਾ।
ਠੀਕ ਹੈ।
ਪੁਰਾਣੇ ਗੋਦਾਮ ਬਣੇ।
ਅੱਛਾ, ਮੈਂ ਛੇ ਵਜੇ ਦਾ ਘਰੋਂ ਨਿਕਲਿਆ।
ਕਿੰਨੇ ਵਜੇ ਤੁਰੇ?
ਛੇ ਵਜੇ ਤੱਕ ਘਰੋਂ ਨਿਕਲੇ, ਛੇ ਵਜੇ ਤੇ ਸਾਢੇ ਛੇ ਪੌਣੇ ਸੱਤ ਵਜੇ ਜਿਹੜਾ ਅਸੀਂ ਮਿਲੇ ਤੈਨੂੰ।
ਹੂੰ ਹਾਂ, ਮੀਂਹ ਬਹੁਤ ਪੈਣ ਡਿਆ ਸੀ ਰਾਤ।
ਇਹ ਬੜਾ ਪੈਂਦਾ
ਤੁਹਾਡੇ ਫੋਨ ਦੇ ਨਾ ਕੋਈ ਵੀ ਕਲਿੱਪ ਲੈਣੇ ਆ ਤੇ ਉਹਦੀ ਆਵਾਜ਼ ਘੱਟ ਆਉਂਦੀ ਹੈ ਹਨਾ?
ਹੂੰ
ਇੱਥੇ ਕਾਹਦੀ ਜ਼ਰੂਰਤ ਆ ਭਲਾ ਸਰ?
ਮਾਈਕ ਦੀ।
ਹੈਗਾ ਵਾ
ਮਾਈਕ ਯੂਟਿਊਬਰ ਹੈਗੇ ਨੇ।
ਮਾਈਕ ਹੈਗਾ ਆਪਣੇ ਕੋਲ।
ਹਾਂ, ਯੂਟਿਊਬਰ ਨੇ।
ਹੈਂ?
ਕੱਢੋ, ਵਿਖਾਓ ਵਿਖਾਓ ਮਾਈਕ। ਯਾ ਬੜੇ ਪੈਸੇ ਲਾ ਛੱਡੇ ਨੇ ਇੱਥੇ।
ਮੇਰੇ ਕੱਚੇ ਆ।
ਚੈੱਕ ਕਰੋ, ਚੈੱਕ ਕਰੋ, ਪਾਉ ਚੈੱਕ ਕਰੋ, ਹੋਰ ਨਹੀਂ ਚੈੱਕ ਕਰੋ।
ਫੋਰ ਜੀ ਫੋਰ।
ਕਿਹੜਾ ਕਿਹੜੇ ਡਿਜੀਟੈਕ ਸਭ ਤੋਂ ਪਹਿਲੇ ਮਾਈਕ ਸੀ ਸਾਡੇ, ਜਿਹੜੇ ਮਾਈਕ ਅੱਜ ਇਹਨਾਂ ਕੋ ਆ, ਕਿਸੇ ਦਿਨ ਸਾਡੇ ਕੋਲ ਹੁੰਦੇ ਸੀ।
ਹਾਂ ਹਾਂ,
ਕਿਉਂ? ਕਿਉਂਕਿ ਅਸੀਂ ਵੀ ਛੋਟੇ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀ, ਤੇ ਜਿਹੜਾ ਛੋਟੇ ਲੈਵਲ ਤੋਂ ਸ਼ੁਰੂ ਕਰਦਾ ਵਾ, ਜੇ ਲਗਾਤਾਰ ਲੱਗਾ ਰਹੇ ਨਾ ਲਗਾਤਾਰ, ਤੇ ਕਿਤੇ ਨਾ ਕਿਤੇ ਪਹੁੰਚ ਜ਼ਰੂਰ ਜਾਂਦਾ। ਇਹ ਗੱਲ ਹੈਗੀ ਕਿ ਨਹੀਂ ਦੱਸ?
ਹੈਗੀ ਹੈਗੀ।
ਹੈਗੀ ਨਾ।
ਹੂੰ
ਅੱਜ ਇਹ ਹੈ ਨਾ, ਕੱਲ ਨੂੰ ਡੀਜੀਆਈ ਦੇ ਹੋਣੇ, ਅੱਜ ਡਿਜੀਟੈਕ ਹੈ।
ਆਪਾਂ ਆਪਾਂ ਇੰਨਾ ਭਾਸ਼ਣ ਜਿਹੜਾ ਮਾਈਕ ਲਾ ਕੇ ਦਈਏ।
ਹਾਂ, ਮਾਈਕ ਲਾ ਲਓ, ਮਾਈਕ ਲਾਓ ਬਾਈ। ਹੀਰਾ ਜੀ, ਜਦੋਂ ਕੰਮ ਸ਼ੁਰੂ ਕੀਤਾ, ਦੁਕਾਨ ਦਾ ਕੰਮ ਸ਼ੁਰੂ ਕੀਤਾ ਜਾਂ ਵਲੌਗਿੰਗ ਦਾ ਕੰਮ ਸ਼ੁਰੂ ਕੀਤਾ, ਪਿੰਡ ਵਾਲਿਆਂ ਨੇ, ਰਿਸ਼ਤੇਦਾਰ ਭੈਣ ਭਰਾਵਾਂ ਨੇ, ਦੋਸਤਾਂ ਮਿੱਤਰਾਂ ਨੇ, ਲਾਗੇ ਬੰਨੇ ਵਾਲਿਆਂ ਨੇ ਸਾਥ ਦਿੱਤਾ?
ਹੂੰ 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 ਹਾਂ, ਮੈਂ ਜਦੋਂ ਦੁਕਾਨ ਸ਼ੁਰੂ ਕੀਤੀ ਆਪਣੀ ਤੇ ਮੇਰੇ ਪਿੰਡ ਨੇ ਪੂਰਾ ਸਾਥ ਦਿੱਤਾ।
ਹਾਂ, ਪਿੰਡ ਪੂਰਾ ਸਾਥ ਦਿੱਤਾ। ਕਿ ਮੈਂ ਕਿਸ ਤਰ੍ਹਾਂ ਮੈਂ ਕੀ ਸਾਥ ਦਿੱਤਾ?
ਹਾਂ, ਪਿੰਡ ਮੰਨ ਲਓ ਵੀ ਮੇਰੇ ਮੈਂ ਸਾਰੇ ਪਿੰਡ ਦੇ ਬੰਦੇ ਮੇਰੇ ਕੋਲ ਆਏ ਆ ਕੱਪੜੇ ਲੈਣ।
ਅੱਛਾ, ਕੱਪੜੇ ਲੈਣ ਆਏ, ਇਹ ਹੁਣ ਤੱਕ ਵੀ ਆਉਂਦੇ ਆ?
ਹਾਂ ਹਾਂ, ਹੁਣ ਵੀ ਆਉਂਦੇ।
ਤੇ ਕਿੰਨਾ ਚਿਰ ਹੋ ਗਿਆ ਦੁਕਾਨ ਖੋਲੀ ਨੂੰ ਵੈਸੇ?
ਦੁਕਾਨ ਖੋਲ੍ਹੀ ਨੂੰ ਦੋ ਸਾਲ ਹੋ ਗਏ ਆ।
ਐਕਸਪੀਰੀਅੰਸ ਹੋਇਆ ਉਸ ਉਹਦੇ ਵਿੱਚ?
ਹਾਂ,
ਕਿ ਜਿਸ ਤਰ੍ਹਾਂ ਕਿੱਥੋਂ ਲਈਦਾ ਮਾਲ ਜ਼ਿਆਦਾਤਰ?
ਮਾਲ ਲੁਧਿਆਣੇ ਲਿਆਉਂਦੇ ਆ।
ਲੁਧਿਆਣੇ ਹੁੰਦੇ ਤੇ ਪਿੰਡ ਵਾਲਿਆਂ ਨੇ ਸਾਥ ਦਿੱਤਾ ਜ਼ਿਆਦਾਤਰ, ਰਿਸ਼ਤੇਦਾਰ ਭੈਣ ਭਰਾਵਾਂ ਨੇ, ਦੋਸਤਾਂ ਮਿੱਤਰਾਂ ਨੇ ਦਿੱਤਾ ਸਾਰਿਆਂ ਨੇ, ਸਾਰੇ।
ਪਿੰਡ ਵਾਲਿਆਂ ਮੇਰੇ ਨਾਲ ਵੀ ਹਾਂ ਦਿੱਤਾ, ਸਾਰਿਆਂ ਸਾਥ ਦਿੱਤਾ। ਬੰਦੇ ਜਿਹੜੇ ਮੇਰੇ ਨਾਲ ਦੁਬਈ ਸੀ ਬੰਦੇ, ਉਹ ਵੀ ਵੇਂਦੇ ਹੋਣੇ ਵਲੋਗ ਹੁਣ।
ਹਾਂ ਹਾਂ।
ਉਹ ਦੁਬਈਓਂ ਬੰਦੇ ਵੀ ਜਿਹੜੇ ਛੁੱਟੀ ਆਉਂਦੇ ਸੀ, ਮੇਰੇ ਕੋਲ ਕੱਪੜੇ ਲੈ ਕੇ ਜਾਂਦੇ ਰਹੇ।
ਅੱਛਾ, ਉੱਥੋਂ ਉੱਥੋਂ ਤੂੰ ਦੁਬਈ ਕਿੰਨਾ ਚਿਰ ਰਹੇ?
ਜਿਹੜੇ ਮੇਰੇ ਉੱਥੇ ਲਿੰਕ ਬਣੇ ਸੀ ਦੁਬਈ ਮੁੰਡੇ। ਦੁਬਈ ਮੈਂ ਸੱਤ ਅੱਠ ਸਾਲ ਲਾਏ। ਦੋ ਹਜ਼ਾਰ ਤੇਰਾਂ 'ਚ ਗਿਆ ਮੈਂ ਤੇ ਦੋ ਹਜ਼ਾਰ ਬਾਈ 'ਚ ਵਾਪਸੀ ਕੀਤੀ ਆ।
ਸੱਤ ਅੱਠ ਸਾਲ ਆਏ। ਸੱਤ ਦੋ ਹਜ਼ਾਰ ਤੇਰਾਂ ਚ ਗਿਆ ਮੈਂ ਕਿ ਨੌ ਸਾਲ ਆਏ ਆ।
ਹਾਂ
ਤੇ ਦੁਬਈ ਤਾਂ ਯਾਦ ਆਉਂਦੀ?
ਹਾਂ, ਸਮਾਂ ਕੱਢਿਆ ਅੱਠ ਨੌ ਸਾਲ, ਜਿਵੇਂ ਸੱਤ ਸਾਲ ਕੱਢੇ ਆ, ਯਾਦਾਂ ਤੇ ਆਉਂਦੀਆਂ ਹੀ ਆ ਚਲੋ।
ਅੱਠ ਨੌ ਸਾਲ ਕੱਢੇ। ਹਾਂ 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 ਹਾਂ
ਬਾਕੀ ਪੰਜਾਬ ਨਾਲ ਦੀ ਰੀਸ ਨਹੀਂ ਆ।
ਹਾਂ।
ਹੂੰ।
ਚੈਨਲ ਦਾ ਜਿਹੜਾ ਵਾ, ਜਿਹੜਾ ਤੁਸੀਂ ਚੈਨਲ ਬਣਾਇਆ YouTube ਦੇ ਉੱਤੇ, ਇਹਦਾ ਚੈਨਲ ਦਾ ਰਿਸਪੌਂਸ ਲੋਕਾਂ ਨੇ ਜਦੋਂ ਤੁਸੀਂ ਕਹਿੰਦੇ ਜੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਸਾਡੇ ਚੈਨਲ ਤੇ ਜਾਓ ਜਾਂ ਲੋਕਾਂ ਨੂੰ ਲੋਕਾਂ ਦੇ ਵਿੱਚ ਵਿਚਰਦੇ ਜੇ ਤੁਸੀਂ ਹੈਂ, ਉਦੋਂ ਲੋਕੀ ਸਾਥ ਦਿੰਦੇ?
ਹਾਂਜੀ ਹਾਂਜੀ ਹਾਂਜੀ।
ਚੈਨਲ ਦਾ ਸਾਥ ਦਿੱਤਾ?
ਚੈਨਲ ਮੇਰੀ ਜਿੱਥੋਂ ਤੱਕ ਮੇਰੀ ਸੋਚ ਆ ਵੀ ਜਦੋਂ ਵੀ ਬੰਦਾ ਕੋਈ ਨਵਾਂ ਕੰਮ ਸ਼ੁਰੂ ਕਰਦਾ ਨਾ, ਉਦੋਂ ਬੰਦੇ ਘੱਟ ਸਾਥ ਦਿੰਦੇ ਉੱਦਾਂ।
ਹਾਂ
ਜਿਵੇਂ ਮੈਂ ਹੁਣ ਚੈਨਲ YouTube ਬਣਾਇਆ ਵਾ ਤੇ ਅਜੇ ਲੋਕਾਂ ਵੀ ਟੀਚਰਾਂ ਜੀਆਂ ਜਾਂ ਬੰਦਾ ਵੀ ਕਿਹੜੇ ਕੰਮ 'ਚ ਪੈ ਗਿਆ, ਪਰ ਜਦੋਂ ਕੰਮ ਚੱਲ ਜਾਂਦਾ ਵਾ ਤੇ ਫਿਰ ਹਾਂ ਵੀ ਇਹਦਾ ਕੰਮ ਚੱਲ ਪਿਆ, ਇਹ ਬੜਾ ਸੋਹਣਾ ਕੰਮ ਕਰਨ ਡਿਆ।
ਹਾਂ, ਸਾਥ। ਹਾਂ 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 ਹਾਂ। ਉਹ ਲੋਕ ਆਂਦੇ ਆ ਕਿ ਯਾਰ ਤੂੰ ਬੜਾ ਸੋਹਣਾ ਕੰਮ ਕਰਦਾ, ਇਹਦਾ ਕੰਮ ਚੱਲ ਪਿਆ ਜਾਂ ਬੜਾ ਸੋਹਣਾ ਕੰਮ ਕਰਦੇ ਆ, ਹਨਾ।
ਹੂੰ।
ਤੇ ਚਲੋ ਘੁੰਮਦੇ ਘੁਮਾਉਂਦੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਅਸੀਂ ਪਹੁੰਚ ਗਏ ਹਾਂ ਕਿੱਥੇ?
ਫਰੀਦਕੋਟ।
ਫਰੀਦਕੋਟ ਪਹੁੰਚ ਗਏ ਹਾਂ। ਬਸ ਰਹਿ ਗਿਆ ਤਿੰਨ ਪੁਆਇੰਟ ਨੌ ਕਿਲੋਮੀਟਰ ਜਿਹੜਾ ਬੱਸ ਸਟੈਂਡ ਆ, ਤੇ ਅਸੀਂ ਹੁਣ ਇੱਥੋਂ ਪੁੱਛ ਪਾਛ ਲਈਏ ਕਿ ਅਸੀਂ ਜਾਣਾ ਕਿੱਥੇ ਆ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ।
ਹੂੰ।
ਤੇ ਹਾਂ
ਤੇ ਬਾਕੀ ਵਲੋਗ ਨਾਲ ਬਣੇ ਰਹੋ।
ਹਾਂ
ਅੱਜ ਆਪਾਂ ਇੱਕ ਸੇਵਾ ਕਰਨ ਆਏ ਆ ਤੇ ਉਹ ਤੁਹਾਨੂੰ ਨਾਲ ਬਣੇ ਰਹੋਗੇ ਵਲੋਗ ਦੇ, ਫੇਰ ਹੀ ਪਤਾ ਲੱਗੂਗਾ।
ਹਾਂ, ਫੇਰ ਹੀ ਪਤਾ ਲੱਗੂਗਾ। ਸਹੀ ਗੱਲ।
ਓਕੇ ਜੀ।
ਓਕੇ ਜੀ।
ਉਹ ਜੀ ਠੰਡੇ ਆਟੇ ਵਾਲੀ ਚੱਕੀ ਆਈ ਰਾਹ 'ਚ, ਚੈੱਕ ਕਰੋ।
ਭੱਜ ਗਏ ਨਾ ਹਜੇ ਤੁਸੀਂ ਵੀਡੀਓ ਕਾਲ ਬਣਾਉਂਦੇ ਜੇ।
ਇਹਦਾ ਮਤਲਬ ਕੋ ਦੱਸੋ ਹੁਣ ਸਾਰੇ ਜਾਣੇ ਕਿ ਠੰਡੇ ਆਟੇ ਵਾਲੀ ਚੱਕੀ ਦਾ ਮਤਲਬ ਕੀ ਆ?
ਠੰਡੇ ਆਟੇ ਇਹ ਇਹ
ਇਹ ਫ੍ਰਿਜ 'ਚ ਲਾ ਕੇ ਦਿੰਦੇ ਆਟਾ,
ਇਹਦੇ ਇਹਦੇ ਇਹਨਾਂ ਨੂੰ ਹੀ ਪਤਾ ਵਾ।
ਆਟਾ ਬਣਾ ਕੇ ਨਾ।
ਵੈਸੇ ਵੈਸੇ ਵੀ ਸੋਚਣ ਵਾਲੀ ਗੱਲ ਵਾ ਕਿ ਠੰਡੇ ਆਟੇ ਵਾਲੀ ਜਾਂ ਤਾਂ ਉਹਨਾਂ ਨੇ ਨਾਂ ਚੱਕੀ ਦਾ ਨਾਮ ਠੰਡਾ ਰੱਖਿਆ ਵਾ,
ਹਮ,
ਹਾਂ
ਇਹ ਤੇ ਹੁਣ ਉਹੀ ਦੱਸ ਸਕਦੇ ਆ ਤੇ ਜਾਂ ਇਹ ਸ਼ਹਿਰ ਵਾਲੇ ਦੱਸ ਸਕਦੇ ਆ।
ਠੰਡੇ ਆਟੇ ਵਾਲੇ, ਹਨਾ। ਇਹ ਤੇ ਉਹੀ ਦੱਸ ਸਕਦੇ ਵਾ, ਇਹ ਜਾਂ ਤੁਸੀਂ ਦੱਸ ਸਕਦੇ ਜੇ।
ਤੇ ਨਵੇਂ ਸ਼ਹਿਰ ਦੀਆਂ ਨਵੀਆਂ ਗੱਲਾਂ।
ਹੁਣ ਜਿਹੜੇ ਫਰੀਦਕੋਟ ਵਾਲੇ ਵੇਖਣ ਦੇ ਆ ਨਾ, ਫਰੀਦਕੋਟ ਵਾਲੇ ਦੱਸਣ ਕਿ ਠੰਡੇ ਆਟੇ ਵਾਲੀ ਚੱਕੀ ਜਿਹੜੀ ਆ ਉਹ ਤੁਹਾਡੇ ਸ਼ਹਿਰ ਦੇ ਵਿੱਚ ਕਾਹਦੇ ਨਾਂ ਤੇ ਆ, ਕਿਉਂ ਆ ਠੰਡੇ ਆਟੇ ਵਾਲੀ ਚੱਕੀ,
ਹਾਂ
ਇਹਦਾ ਮਤਲਬ ਕੀ ਆ?
ਇਹਦਾ ਮਤਲਬ ਕੀ ਇਹਦਾ?
ਹੂੰ।
ਤੇ ਵਲੋਗ ਵਾਲੇ ਬੋਲਦੇ ਨਹੀਂ ਆ।
ਛੱਡੋ ਬਾਬਾ ਜੀ, ਛੱਡੋ ਹੁਣ, ਛੱਡੋ ਹੁਣ ਗੱਲਾਂ।
ਹੈ ਨਾ। ਉਹ ਉਹ ਉਹਨਾਂ ਨੇ ਹਾਂਜੀ, ਉਹਨਾਂ ਨੇ ਸਿੱਧਾ ਹੀ
ਸਾਹਮਣੇ ਆਪਾਂ ਟੋਨ, ਸਾਨੂੰ ਟੋਨ ਸਾਹਮਣੇ ਵੇਖੀ, ਸਾਨੂੰ ਸਾਨੂੰ ਟੋਨ ਸਾਹਮਣੇ ਵੇਖੀ।
ਅਸੀਂ ਘੱਲਣਾ ਹੀ ਕੋਈ ਨਹੀਂ ਵੀਰ ਜੀ।
ਇਹਨੇ ਫੋਨ ਕਰਕੇ ਜਵਾਬ ਦੇ।
ਹਾਂਜੀ
ਮੈਂ ਅਸੀਂ ਘੱਲਣਾ ਹੀ ਕੋਈ ਨਹੀਂ, ਤੁਸੀਂ ਟੋਨ ਜਿਹੜੀ ਮਰਜ਼ੀ ਵੇਖੀ ਜਾਓ।
ਨਾ ਆ ਤੁਹਾਡੇ ਤੁਹਾਡੇ ਸਾਹਮਣੇ ਆ।
ਅਸੀਂ ਉਹਨੂੰ ਘੱਲਣਾ ਹੀ ਨਹੀਂ।
ਹਾਂਜੀ, ਹੁਣ ਆਪਾਂ ਤੁਹਾਨੂੰ ਪਤਾ ਹੀ ਆ ਵੀ ਫਰੀਦਕੋਟ ਆਏ ਹਾਂ ਤੇ ਹੁਣ ਆਪਾਂ ਜਿਹੜੀ ਸੇਵਾ ਕਰਨੀ ਉਹ ਹੋ ਗਈ ਪੂਰੀ ਤੇ ਬਾਪੂ ਜੀ ਨੂੰ ਲੈ ਲਿਆ ਨਾਲ।
ਬਿਲਕੁਲ।
ਤੇ ਇਹ ਜਿਹੜਾ ਪੂਰਾ ਵਲੋਗ ਜੇ ਤੁਸੀਂ ਵੇਖਣਾ ਵਾ ਤੇ ਉਹ ਹਿੰਮਤ ਐਨ ਜੀ ਓ ਅੰਮ੍ਰਿਤਸਰ ਜਿਹੜਾ ਵਾ।
ਸੇ- ਸੇਵਾ ਦਾ ਵਲੌਗ ਵੇਖਣਾ, ਹਿੰਮਤ ਐਨਜੀਓ ਅੰਮ੍ਰਿਤਸਰ ਦੇ YouTube channel ਦੇ ਉੱਤੇ ਜਾ ਕੇ ਸਰਚ ਕਰ ਸਕਦੇ ਹੋ ਤੁਸੀਂ, ਤੁਹਾਨੂੰ ਪਹਿਲੀ ਵੀਡੀਓ ਮਿਲ ਜਾਣੀ ਆ। ਇਹ ਮਤਲਬ ਕਿ ਜੇ ਅੱਜ ਇਹ ਵਲੌਗ ਇਹਨਾਂ ਦੇ ਚੈਨਲ ਦੇ ਉੱਤੇ ਪੈ ਗਿਆ ਤੇ ਫਿਰ ਅਗਲੇ ਦਿਨ ਸਾਡਾ ਆਏ- ਆਏਗਾ। ਤੇ ਸਾਰੇ ਜਾਣੇ ਸਪੋਰਟ ਸਿਮਰਨ ਨੂੰ ਪੂਰਾ ਕਰਿਓ। ਸਿਮਰਨ ਰੰਧਾਵਾ ਪੰਜ ਸੌ ਪਚਵੰਜਾ, ਹਨਾ?
ਹਾਂ, Simma ਰੰਧਾਵਾ ਪੰਜ ਸੌ ਪਚਵੰਜਾ।
Simma ਰੰਧਾਵਾ, Simma ਰੰਧਾਵਾ ਪੰਜ ਸੌ ਪਚਵੰਜਾ ਤੇ ਛੋਟਾ ਭਰਾ ਵਾ।
ਹਾਂਜੀ ਹਾਂਜੀ।
ਸਪੋਰਟ ਤੁਹਾਡੇ ਸਾਰਿਆਂ ਜਾਣਿਆਂ ਦੀ ਬਹੁਤ ਜ਼ਿਆਦਾ ਲੋੜ ਹੈ, ਤਾਂ ਜੋ ਛੋਟੇ ਛੋਟੀਆਂ ਘਰ ਦੀਆਂ ਮੂਮੈਂਟਸ, ਘਰ ਦੇ ਜਿਹੜੇ ਛੋਟੇ ਛੋਟੇ ਕੰਮ ਅਹ ਕੰਮਕਾਰ ਹੁੰਦੇ ਆ, ਉਹ ਸਾਰੇ ਤੁਹਾਡੇ ਨਾਲ ਸਾਂਝੇ ਅਹ ਜਿਹੜੇ ਹੁੰਦੇ ਰਹਿਣ। ਤੇ ਆਂਦਾ ਹੈ ਕਿ ਤੁਸੀਂ ਸ਼ੁਰੂ ਕਰਨਾ ਵਾ, ਆਂਦਾ ਆਂਦਾ ਮੈਂ ਆਂਦਾ ਮੈਨੂੰ ਸੰਗ ਆਉਂਦੀ ਆ।
ਹੂੰ
ਹੈਂ, ਤੇ ਸੰਗ ਥੋੜੀ ਹੁਣ ਤੁਸੀਂ ਦੱਸੋ ਕਿ ਸੰਗ ਅਹ, ਜ- ਜਿਹੜਾ ਵਲੌਗ ਬਣਾਉਣਾ ਉਹ ਉਹ ਸੰਗ ਕੇ ਥੋੜੀ ਬਣਨਾ, ਉਹ ਤੇ ਪੂਰਾ ਕੀ ਨਾਂ ਦਾ ਹੈ ਕਲੈਰੀਫਾਈ ਅਗਲੇ ਅਗਲੇ ਪਾਸੇ ਕਰਨਾ ਪੈਣਾ, ਅਸੀਂ ਕਰਨ ਕੀ ਡਏ ਆ, ਹਨਾ।
ਹਾਂ
ਇਸ ਇਸੇ ਕਰਕੇ ਫਰੀਦਕੋਟੋਂ ਹੀ ਚਾਲਾ ਪਾਇਆ, ਬਾਪੂ ਜੀ ਨੂੰ ਨਾਲ ਲਿਆ ਵਾ। ਦੂਜੀ ਗੱਡੀ ਦੇ ਵਿੱਚ ਬਾਪੂ ਜੀ ਆ। ਰਸਤੇ ਦੇ ਵਿੱਚ ਖੜਨਾ ਵਾ ਅਸੀਂ ਪ੍ਰਸ਼ਾਦਾ ਪਾਣੀ ਦੇ ਲਈ, ਉੱਥੇ ਤੁਹਾਨੂੰ ਬਾਪੂ ਜੀ ਦਾ ਹਾਲ ਅਸੀਂ ਤੁਹਾਨੂੰ ਰੂਬਰੂ ਕਰਦੇ ਆ। ਤੇ ਬਾਪੂ ਜੀ ਨੇ ਪਹਿਲੀ ਗੱਲ ਤੇ ਇਹ ਆ ਕਿ ਜਦੋਂ ਗਲਾਸ ਫੜਿਆ, ਪਹਿਲਾਂ ਉਹ ਸਟ੍ਰਾਅ ਦੇ ਨਾਲ, ਪਾਈਪ ਦੇ ਨਾਲ ਪਾਣੀ ਪੀਂਦੇ ਸੀ, ਤੇ ਜਦੋਂ ਗੱਡੀ ਦੇ ਵਿੱਚ ਬਿਠਾ ਦਿੱਤਾ ਤਾਂ ਗਲਾਸ ਦੇ ਨਾਲ ਪਾਣੀ ਪੀਂਦੇ ਪਏ। ਇੱਥੋਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਜਿਹੜੇ ਦਿਨ ਜਿਹੜੇ ਸੁਧਰਨ ਤੇ ਆ ਗਏ ਆ, ਹਨਾ।
ਅਮਰੂਦ ਮੰਗਣ।
ਅਮਰੂਦ ਮੰਗਣ ਦੇ ਆ, ਰਸਤੇ ਵਿੱਚ ਅਮਰੂਦ ਲੈ ਕੇ ਦਿੱਤੇ ਆ। ਤੇ ਇੰਨੀ ਜ਼ਿਆਦਾ ਖੁਸ਼ੀ ਹੈ, ਸਕੂਨ ਮਿਲਦਾ ਇਹੋ ਜਿਹੀਆਂ ਇਹੋ ਜਿਹੀ ਇਹੋ ਇਹੋ ਜਿਹੀਆਂ ਵੀਡੀਓ ਵੇਖ ਕੇ। ਕਿਉਂ ਸਿੰਮੂ ਭਾ, ਕੀ ਨਾ ਅੱਜ ਸਕੂਨ ਮਿਲਿਆ ਕਿ ਨਹੀਂ?
ਮਿਲਿਆ ਮਿਲਿਆ ਬਹੁਤ ਮੈਂ
ਕਿੰਨਾ ਕੁ ਮਿਲਿਆ ਹੈ? ਬੋਲੋ ਨਾ, ਬੋਲੀ ਦਾ ਹੁੰਦਾ ਇੱਥੋਂ। ਆਹੋ, ਆ ਆ ਚੀਜ਼ਾਂ ਕੱਟਿਓ ਨਾ ਅੱਜ।
ਨਹੀਂ ਉਹ ਨਹੀਂ ਨਹੀਂ ਕਰਦੇ ਉਦਾਂ ਗੱਲ ਆ ਵੀ ਜ਼ਿੰਦਗੀ ਅਸਲ ਇਹੋ ਹੀ ਆ ਹੈ, ਬੰਦਾ ਪੈਸੇ ਪਿੱਛੇ ਭੱਜਦਾ ਫਿਰਦਾ ਤੇ ਵੇਲਾ ਸਕੂਨ ਇਹੋ ਜਿਹੀਆਂ ਚੀਜ਼ਾਂ ਕਰਕੇ ਹੀ ਮਿਲਦਾ ਹੈ।
ਸਹੀ ਗੱਲ ਆ, ਸਹੀ ਗੱਲ ਆ, ਇਹੋ ਸਹੀ ਗੱਲ ਆ, ਸਹੀ ਗੱਲ ਆ।
ਹੂੰ
ਅਸੀਂ ਵੇਖ ਲਓ ਲੋਕਾਂ ਦੇ ਬਜ਼ੁਰਗ ਸਾਂਭੀ ਜਾਂਦੇ ਆ, ਉਹਨਾਂ ਦੇ ਬਜ਼ੁਰਗਾਂ ਨੂੰ ਆਪਣੇ ਨਾਲ ਹਿੱਕ ਦੇ ਨਾਲ ਲਾਉਂਦੇ ਆ, ਤੇ ਲੋਕੀ ਆਪਣੇ ਬਜ਼ੁਰਗਾਂ ਨੂੰ ਕਿਹੜੇ ਤਰੀਕੇ ਦੇ ਨਾਲ ਧੱਕਾ ਦੇ ਕੇ ਜਿਹੜਾ ਵਾ ਅਗਲੇ ਪਾਸੇ ਕੱਢ ਦਿੰਦੇ ਆ, ਹਨਾ।
ਹਾਂ ਹੂੰ ਹਾਂ, ਬਾਕੀ ਇਹ ਚੀਜ਼ਾਂ ਵਾ ਵੀ ਮਾਂ ਪਿਓ ਜਦੋਂ ਚੱਲ ਜਾਂਦਾ ਨਾ ਪਤਾ ਬਾਅਦ 'ਚ ਲੱਗਦਾ ਹੈ।
ਹੂੰ ਇਹ ਇਹੋ ਜਿਹੇ ਲੋਕਾਂ ਨੂੰ ਬਾਅਦ ਚੋਂ ਵੀ ਪਤਾ ਨਹੀਂ ਲੱਗਦਾ ਹੁੰਦਾ। ਇਹੋ ਜਾਂਦੇ ਹੁੰਦੇ ਆ ਕਿ ਕੋਈ ਗੱਲ ਜਿੱਦਾਂ ਚੱਲ ਗਿਆ ਸ਼ੂਗਰ ਆ, ਇਸ ਤਰ੍ਹਾਂ ਦੇ ਹੁੰਦੇ ਆ, ਇਸ ਤਰ੍ਹਾਂ ਦੇ ਹੁੰਦੇ ਹਨਾ।
ਆਹੋ ਇਹ ਵੀ ਗੱਲ ਖਹਿੜਾ ਛੁੱਟਾ ਖਹਿੜਾ ਛੁੱਟਾ ਇਦਾਂ ਹੀ। ਹੂੰ ਹੂੰ
ਤੇ ਹੁਣ ਵੀ ਵੇਖੋ, ਪਹਿਲੋਂ ਉਹ ਬੀਬੀ ਦੀ ਟੋਨ ਟੋਨ ਕੀ ਸੀ ਤੇ ਬਾਅਦ ਵਿੱਚ ਟੋਨ ਕੀ ਸੀ।
ਹੂੰ ਹੂੰ
ਇਹ ਇਹ ਫੁ- ਇਹ ਫੁੱਲ ਵੀਡੀਓ ਵੇਖਣ ਦੇ ਲਈ ਤੁਸੀਂ ਹਿੰਮਤ ਐਨਜੀਓ ਅੰਮ੍ਰਿਤਸਰ ਦਾ ਜਿਹੜਾ ਚੈਨਲ ਵਾ, ਉਹਦੇ ਉੱਤੇ ਜਾ ਕੇ ਤੁਸੀਂ ਵੀਡੀਓ ਵੇਖ ਸਕਦੇ ਹੋ।
ਚਲੋ ਜੀ, ਧੰਨਵਾਦ। ਹੁਣ ਆਪਾਂ ਪਹੁੰਚ ਗਏ ਆ ਜੀ ਬਰਗਰ ਕਿੰਗ, ਇੱਥੋਂ ਹੀ ਛਕਾਂਗੇ ਬਰਗਰ। ਇਹ ਆਪਾਂ ਕਰਤੀ ਵਾਪਸੀ ਫਰੀਦਕੋਟ ਤੋਂ ਤੇ ਇੱਥੇ ਸਟਾਪ ਮਾਰਿਆ, ਖਾਧਾ ਪੀਤਾ ਕੁਝ। ਫਰੀਦਕੋਟੋਂ ਆਉਂਦੇ ਆ ਤੇ ਹਵਾ ਚੈੱਕ ਕਰਾਉਣ ਲੱਗੇ ਤੇ ਟਾਇਰ ਹੋ ਗਿਆ ਪੈਂਚਰ। ਹੁਣ ਪੈਂਚਰ ਲਵਾਵਾਂਗੇ ਤੇ ਫਿਰ ਚੱਲਾਂਗੇ। ਆ ਆ ਗਏ ਆਪਾਂ ਜੀ ਛੋਟੂ ਦੇ ਢਾਬੇ, ਹੁਣ ਛਕਾਂਗੇ ਪ੍ਰਸ਼ਾਦਾ ਪਾਣੀ ਇੱਥੇ। ਠੀਕ ਆ ਜੀ।